ਜੇਠ ਦੀ ਦੁਪਹਿਰ ਵਿੱਚ ਮੈਂ ਅਚਾਨਕ ਦਰਵਾਜ਼ਾ ਖੜਕਾਉਣ 'ਤੇ ਘਬਰਾਹਟ ਵਿੱਚ ਉੱਠਿਆ। ਸੋਚਿਆ ਕਿ ਇਹ ਸਰੀਰ ਚੀਰਨ ਵਾਲੀ ਗਰਮੀ ਵਿੱਚ ਕੌਣ ਹੈ, ਲੂ ਭਰੀ ਦੁਪਹਿਰ ਵਿੱਚ ਕੌਣ ਹੈ, ਜਿਸ ਨੇ ਮੇਰੇ ਦਰਵਾਜ਼ੇ 'ਤੇ ਦਸਤਕ ਦਿੱਤੀ। ਥੋੜ੍ਹਾ ਘਬਰਾ ਕੇ ਮੈਂ ਦਰਵਾਜ਼ੇ ਵੱਲ ਗਿਆ ਅਤੇ ਪੁੱਛਿਆ, "ਕੌਣ ਹੈ, ਕੌਣ ਹੈ?" ਪਰ ਉਸ ਪਾਸਿਓਂ ਕੋਈ ਜਵਾਬ ਨਹੀਂ ਆਇਆ। ਮੈਂ ਸਮਝ ਗਿਆ ਕਿ ਗੁਆਂਢੀਆਂ ਦੇ ਸ਼ਰਾਰਤੀ ਬੱਚੇ ਹੋਣਗੇ, ਜੋ ਦਰਵਾਜ਼ੇ 'ਤੇ ਦਸਤਕ ਦੇ ਰਹੇ ਹੋਣਗੇ। ਮੈਂ ਫਿਰ ਚਲਾ ਗਿਆ ਅਤੇ ਕਮਰੇ ਵਿੱਚ ਗਿਆ, ਆਪਣੇ ਵਿਚਾਰਾਂ ਵਿੱਚ ਗੁੰਮ ਹੋ ਗਿਆ। ਫਿਰ ਅਚਾਨਕ ਦੁਬਾਰਾ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਇਸ ਵਾਰ ਮੈਂ ਹੋਰ ਤੇਜ਼ੀ ਨਾਲ ਦਰਵਾਜ਼ੇ ਵੱਲ ਵਧਿਆ ਅਤੇ ਮਨ ਵਿੱਚ ਸੋਚ ਰਿਹਾ ਸੀ ਕਿ ਇਹਨਾਂ ਸ਼ਰਾਰਤੀ ਬੱਚਿਆਂ ਨੂੰ ਮੈਂ ਫੜਾਂਗਾ ਅਤੇ ਮੈਂ ਤੁਰੰਤ ਦਰਵਾਜ਼ਾ ਖੋਲ੍ਹਿਆ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਮੇਰੇ ਹੋਸ਼ ਉੱਡ ਗਏ। ਅਜਿਹਾ ਮਹਿਸੂਸ ਹੋਇਆ ਕਿ ਜਿਵੇਂ ਕੁਝ ਪਲਾਂ ਲਈ ਕਿਸੇ ਨੇ ਮੈਨੂੰ ਮਾਰ ਦਿੱਤਾ ਹੋਵੇ, ਕਿਉਂਕਿ ਜੋ ਮੈਂ ਵੇਖਿਆ ਉਸ ਤੋਂ ਬਾਅਦ ਮੇਰੇ ਹੋਸ਼ ਉੱਡ ਗਏ। ਜਦੋਂ ਮੈਂ ਹੋਸ਼ ਵਿੱਚ ਆਇਆ ਤਾਂ ਮੇਰੇ ਕੋਲ ਸ਼ਰਮਾ ਜੀ ਬੈਠੇ ਸਨ। ਉਹਨਾਂ ਨੇ ਮੈਨੂੰ ਪਾਣੀ ਦਿੱਤਾ ਅਤੇ ਪੁੱਛਿਆ, "ਕੀ ਹੋਇਆ ਅਲੋਕ ਭਰਾ? ਤੁਸੀਂ ਦਰਵਾਜ਼ੇ 'ਤੇ ਬੇਹੋਸ਼ ਹੋਏ ਸੀ। ਇਹ ਤਾਂ ਚੰਗਾ ਕਿ ਮੇਰੀ ਨਜ਼ਰ ਤੁਹਾਡੇ 'ਤੇ ਪਈ, ਨਹੀਂ ਇਸ ਦੁਪਹਿਰ ਵਿੱਚ ਕੋਈ ਬਾਹਰ ਪੈਰ ਵੀ ਨਹੀਂ ਧਰਦਾ।" ਮੈਂ ਸ਼ਰਮਾ ਜੀ ਵੱਲ ਵੇਖਿਆ ਅਤੇ ਘੱਟ ਆਵਾਜ਼ ਵਿੱਚ ਕਿਹਾ, "ਮੈਨੂੰ ਕੀ ਪਤਾ ਅਤੇ ਮੈਨੂੰ ਕਿਵੇਂ ਪਤਾ ਲੱਗੇਗਾ? ਮੈਂ ਸਿਰਫ਼ ਪੰਜ ਦਿਨ ਪਹਿਲਾਂ ਇਸ ਸ਼ਹਿਰ ਵਿੱਚ ਆਇਆ ਹਾਂ, ਹੁਣੇ-ਹੁਣੇ ਬਦਲੀ ਹੋਈ ਆ ਮੇਰੀ। ਇੱਕ ਸਾਲ ਬਾਅਦ ਮੈਂ ਕਿਤੇ ਹੋਰ ਜਾਵਾਂਗਾ, ਇਸ ਲਈ ਮੈਂ ਇਕੱਲਾ ਰਹਿ ਰਿਹਾ ਹਾਂ।" ਸ਼ਰਮਾ ਜੀ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕੁਝ ਨਹੀਂ ਕਿਹਾ। "ਅਲੋਕ ਭਰਾ, ਮੈਂ ਹੁਣ ਜਾ ਰਿਹਾ ਹਾਂ। ਤੁਸੀਂ ਆਰਾਮ ਕਰੋ ਅਤੇ ਕੁਝ ਵੀ ਹੋਵੇ, ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਦਰਵਾਜ਼ਾ ਨਾ ਖੋਲ੍ਹਿਓ। ਮੈਂ ਕੱਲ੍ਹ ਨੂੰ ਤੁਹਾਡੇ ਘਰ ਆਵਾਂਗਾ। ਹੁਣ ਮੈਨੂੰ ਕੰਮ ਹੈ, ਮੈਂ ਜਾਂਦਾ ਹਾਂ।" ਬਸ ਇਹ ਸਮਝਾਉਣ ਤੋਂ ਬਾਅਦ ਸ਼ਰਮਾ ਜੀ ਉਸਦੇ ਘਰ ਚਲੇ ਗਏ। ਮੈਂ ਵੀ ਰਾਤ ਦਾ ਖਾਣਾ ਖਾ ਕੇ ਸੌਂ ਗਿਆ। ਸ਼ਰਮਾ ਜੀ ਨਾਲ ਗੱਲ ਕਰਦਿਆਂ ਪਤਾ ਨਹੀਂ ਕਦੋਂ ਰਾਤ ਹੋ ਗਈ। ਰਾਤ ਨੂੰ ਮੰਜੇ 'ਤੇ ਲੇਟਣਾ ਮੈਂ ਆਪਣੇ ਆਪ ਨੂੰ ਸਮਝਾ ਰਿਹਾ ਸੀ ਕਿ ਦੁਪਹਿਰ ਨੂੰ ਵਾਪਰੀ ਘਟਨਾ ਸਿਰਫ਼ ਮੇਰਾ ਭਰਮ ਹੈ। ਪਰ ਮੈਂ ਅਜੇ ਵੀ ਡਰ ਤੋਂ ਘਬਰਾਇਆ ਹੋਇਆ ਸੀ। ਨੀਂਦ ਵੀ ਮੇਰੀਆਂ ਅੱਖਾਂ ਤੋਂ ਗਾਇਬ ਹੋ ਗਈ ਸੀ। ਮੈਂ ਡਰ ਗਿਆ ਸੀ ਜਾਂ ਇਸ ਲਈ ਮੈਨੂੰ ਉਲਝਣ ਵਿੱਚ ਆਪਣੇ ਮੰਜੇ ਤੱਕ ਹੀ ਸੀਮਿਤ ਹੋ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਦੁਪਹਿਰ ਨੂੰ ਕੀ ਹੋਇਆ ਕਿਸੇ ਨੂੰ ਦੱਸਾਂ। ਕਿਵੇਂ ਹੀ ਮੈਂ ਅੱਖਾਂ ਬੰਦ ਕਰਦਾ, ਉਹ ਦ੍ਰਿਸ਼ ਮੇਰੇ ਸਾਹਮਣੇ ਆਉਂਦਾ ਅਤੇ ਮੈਂ ਡਰ ਨਾਲ ਕੰਬਣ ਲੱਗ ਪੈਂਦਾ। ਠਹਿਰਦੇ ਸਮੇਂ ਸ਼ਰਮਾ ਜੀ ਇਸ ਬਾਰੇ ਵੀ ਗੱਲ ਕਰ ਰਹੇ ਸਨ ਕਿ ਸ਼ਰਮਾ ਜੀ ਨੇ ਦੁਪਹਿਰ ਨੂੰ ਦਰਵਾਜ਼ਾ ਨਾ ਖੋਲ੍ਹਣ ਦੀ ਹਿਦਾਇਤ ਕਿਉਂ ਦਿੱਤੀ? ਇਸ ਸ਼ਹਿਰ ਵਿੱਚ ਇਹੋ ਕਿਹੋ ਜਿਹਾ ਹੈ? ਇਹ ਸ਼ਹਿਰ ਦੇ ਲੋਕ ਦੁਪਹਿਰ ਨੂੰ ਘਰ ਤੋਂ ਬਾਹਰ ਕਿਉਂ ਨਹੀਂ ਆਉਂਦੇ? ਮੈਂ ਹੁਣੇ ਹੀ ਇਹ ਸੋਚ ਰਿਹਾ ਸੀ ਕਿ ਮੇਰੇ ਸੱਜੇ ਕੰਨ ਵਿੱਚ ਕੁਝ ਫੁਸਫੁਸਾਈ ਹੋਈ। ਮੈਂ ਹੈਰਾਨ ਹੋ ਗਿਆ ਅਤੇ ਫਿਰ ਖੱਬੇ ਕੰਨ ਵਿੱਚ ਉਹੀ ਲਹਿਰ ਮਹਿਸੂਸ ਕੀਤੀ ਅਤੇ ਫਿਰ ਸਾਹਮਣੇ ਵਾਲੀ ਕੰਧ ਵੱਲ ਵੇਖਿਆ। ਮੇਰੇ ਹੋਸ਼ ਉੱਡ ਗਏ। ਜਲਦੀ ਹੀ ਮੇਰਾ ਆਪਣਾ ਪਰਛਾਵਾਂ ਇੱਕ ਭਿਆਨਕ ਕਾਲੇ ਪਰਛਾਵੇਂ ਵਿੱਚ ਬਦਲਣਾ ਸ਼ੁਰੂ ਹੋ ਗਿਆ। ਚਿਹਰਾ ਇੰਨਾ ਡਰਾਉਣਾ ਸੀ ਕਿ ਜੇ ਕਿਸੇ ਆਦਮੀ ਨੇ ਉਸ ਨੂੰ ਦਿਨ ਵਿੱਚ ਦੇਖਿਆ ਤਾਂ ਉਹ ਬੇਹੋਸ਼ ਹੋ ਜਾਵੇਗਾ।
ਇਹ ਇੱਕ ਹਨੇਰੀ ਚੰਦਰਮਾ ਰਹਿਤ ਰਾਤ ਸੀ। ਇਹ ਇੱਕ ਭਿਆਨਕ ਕਾਲਾ ਪਰਛਾਵਾਂ ਸੀ ਜੋ ਹੋਰ ਕੋਈ ਨਹੀਂ, ਕੋਈ ਭੂਤ ਨਹੀਂ, ਕੋਈ ਜਿੰਨ ਨਹੀਂ, ਕੋਈ ਜਾਦੂਗਰ ਨਹੀਂ। ਇਹ ਵੇਖ ਕੇ ਦ੍ਰਿਸ਼ ਬਦਲ ਗਿਆ। ਮੇਰਾ ਆਪਣਾ ਪਰਛਾਵਾਂ ਹੁਣ ਮੇਰਾ ਨਹੀਂ, ਉਹ ਮੇਰੇ ਤੋਂ ਵੱਖ ਹੋ ਗਿਆ ਸੀ ਅਤੇ ਮੈਂ ਇਹ ਸਭ ਦੇਖ ਕੇ ਬੇਹੋਸ਼ ਹੋ ਗਿਆ। ਸਵੇਰੇ ਮੇਰੀ ਬੇਹੋਸ਼ੀ ਦਰਵਾਜ਼ੇ ਦੀ ਦਸਤਕ ਨਾਲ ਟੁੱਟ ਗਈ ਅਤੇ ਮੈਂ ਘਬਰਾਹਟ ਵਿੱਚ ਜਾਗਿਆ। ਸਭ ਤੋਂ ਪਹਿਲਾਂ ਮੇਰੀਆਂ ਅੱਖਾਂ ਮੇਰੇ ਪਰਛਾਵੇਂ ਵੱਲ ਗਈਆਂ। ਮੇਰੇ ਦਿਲ ਦਾ ਸ਼ਾਂਤ ਪਰਛਾਵਾਂ ਮੇਰਾ ਹੀ ਸੀ। ਮੈਂ ਰਾਤ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇਹ ਇੱਕ ਭਿਆਨਕ ਸੁਪਨਾ ਹੈ, ਪਰ ਉਹ ਦ੍ਰਿਸ਼ ਇੰਨਾ ਭਿਆਨਕ ਸੀ ਕਿ ਉਸਨੂੰ ਮੈਂ ਸਾਰੀ ਉਮਰ ਭੁੱਲਣਾ ਅਸੰਭਵ ਮੰਨਦਾ ਹਾਂ। ਖੈਰ, ਮੈਂ ਦਰਵਾਜ਼ੇ ਵੱਲ ਚਲਾ ਗਿਆ। ਜਿਵੇਂ ਹੀ ਦਰਵਾਜ਼ਾ ਖੁੱਲ੍ਹਣ ਵਾਲਾ ਸੀ, ਸ਼ਰਮਾ ਜੀ ਦੇ ਸ਼ਬਦ ਮੇਰੇ ਦਿਮਾਗ ਵਿੱਚ ਘੁੰਮਣ ਲੱਗੇ ਤੇ ਮੈਂ ਘੜੀ ਵੱਲ ਵੇਖਿਆ। ਮੈਂ ਸਮਾਂ ਵੇਖਿਆ ਅਤੇ ਸੁੱਖ ਦਾ ਸਾਹ ਲਿਆ। ਇਹ ਦਸਵੀਂ ਸਵੇਰ ਸੀ ਅਤੇ ਫਿਰ ਬਾਹਰੋਂ ਆਵਾਜ਼ ਆਈ, "ਆਲੋਕ ਭਰਾ, ਦਰਵਾਜ਼ਾ ਖੋਲ੍ਹੋ, ਮੈਂ ਤੁਹਾਡਾ ਗੁਆਂਢੀ ਸ਼ਰਮਾ ਜੀ।" ਫਿਰ ਮੈਂ ਵੀ ਬਿਨਾਂ ਦੇਰੀ ਕੀਤੇ ਤੁਰੰਤ ਦਰਵਾਜ਼ਾ ਖੋਲ੍ਹ ਦਿੱਤਾ। ਸ਼ਰਮਾ ਜੀ ਨੇ ਪੁੱਛਿਆ, "ਕੀ ਸਭ ਕੁਝ ਠੀਕ ਹੈ? ਸਵੇਰੇ ਦੇ ਦਸ ਵਜੇ ਹਨ, ਹੁਣ ਤੱਕ ਤੁਹਾਡੇ ਅਖ਼ਬਾਰ ਅਤੇ ਦੁੱਧ ਦੇ ਪੈਕੇਟ ਗੇਟ 'ਤੇ ਹਨ। ਸਿਹਤ ਠੀਕ ਹੈ?" ਮੈਂ ਥੋੜ੍ਹਾ ਜਿਹਾ ਮੁਸਕਰਾਇਆ ਅਤੇ ਕਿਹਾ, "ਸਭ ਕੁਝ ਠੀਕ ਹੈ। ਮੈਂ ਦੇਰ ਰਾਤ ਤੱਕ ਜਾਗਦਾ ਸੀ, ਇਸ ਲਈ ਮੈਂ ਦੇਰ ਨਾਲ ਜਾਗਿਆ।" ਮੈਂ ਸ਼ਰਮਾ ਜੀ ਨੂੰ ਕੱਲ੍ਹ ਦੀ ਘਟਨਾ ਦੱਸਣਾ ਚਾਹੁੰਦਾ ਸੀ, ਪਰ ਜੋ ਮੈਂ ਸੋਚ ਕੇ ਕੁਝ ਕਹਿਣ ਦੇ ਅਸਮਰੱਥ ਸੀ। ਮੇਰੇ 'ਤੇ ਵਿਸ਼ਵਾਸ ਕਰੇਂਗੇ ਸ਼ਰਮਾ ਜੀ? ਕੁਝ ਦੇਰ ਮੇਰੇ ਨਾਲ ਬੈਠੇ ਰਹੇ, ਫਿਰ ਅਸੀਂ ਗੱਲਬਾਤ ਸ਼ੁਰੂ ਕੀਤੀ। ਡੇਢ ਘੰਟਾ ਕਿਵੇਂ ਬੀਤ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਸ਼ਰਮਾ ਜੀ ਬਾਰੇ ਮੇਰੇ ਦਿਮਾਗ ਵਿੱਚ ਇੱਕ ਚੀਜ਼ ਚੱਲ ਰਹੀ ਸੀ, ਜਿਸ ਨੂੰ ਉਹਨੇ ਕੱਲ੍ਹ ਦੱਸਿਆ ਸੀ ਕਿ ਦਰਵਾਜ਼ਾ ਦੁਪਹਿਰ ਨੂੰ ਨਹੀਂ ਖੋਲ੍ਹਣਾ। ਮੈਂ ਪੁੱਛ ਰਿਹਾ ਹਾਂ। ਉਦੋਂ ਹੀ ਸ਼ਰਮਾ ਜੀ ਨੇ ਕਿਹਾ, "ਆਲੋਕ ਭਰਾ, ਚਾਹ ਨਹੀਂ ਪਿਆਓਗੇ?" ਮੈਂ ਕਿਹਾ, "ਹੁਣੇ ਕਿਉਂ ਨਾ ਲਓ, ਸ਼ਰਮਾ ਜੀ।" ਇਹ ਕਹਿ ਕੇ ਮੈਂ ਰਸੋਈ ਵੱਲ ਚਲਾ ਗਿਆ। ਸ਼ਰਮਾ ਜੀ ਉੱਥੇ ਬੈਠੇ ਮੇਰੇ ਨਾਲ ਗੱਲ ਕਰ ਰਹੇ ਸਨ। ਤੁਸੀਂ ਗੱਲਬਾਤ ਵਿੱਚ ਪੁੱਛਣਾ ਸ਼ੁਰੂ ਕੀਤਾ, "ਕੀ ਤੁਹਾਡਾ ਵਿਆਹ ਹੋ ਗਿਆ?" ਮੈਂ ਜਵਾਬ ਦਿੱਤਾ, "ਤਿੰਨ ਸਾਲ ਹੋ ਗਏ ਹਨ। ਵਿਆਹ ਲਈ ਇੱਕ ਧੀ ਵੀ ਹੈ।" ਸ਼ਰਮਾ ਜੀ ਨੇ ਕਿਹਾ, "ਫਿਰ ਇਹ ਕਿੱਥੇ? ਤੁਸੀਂ ਇਸ ਨੂੰ ਨਾਲ ਕਿਉਂ ਨਹੀਂ ਲਿਆਏ?" ਮੈਂ ਦੱਸਿਆ ਕਿ ਮੈਂ ਥੋੜ੍ਹੇ ਸਮੇਂ ਲਈ ਆਇਆ ਹਾਂ। ਤੇਜ਼ੀ ਨਾਲ ਬਦਲੀ ਕਰਨ ਤੋਂ ਬਾਅਦ ਮੈਂ ਵਾਪਿਸ ਸ਼ਹਿਰ ਚਲਾ ਜਾਵਾਂਗਾ, ਇਸ ਲਈ ਮੈਂ ਕੱਲ੍ਹ ਆਇਆ। ਸ਼ਰਮਾ ਜੀ ਨੇ ਪੁੱਛਿਆ, "ਕੀ ਤੁਸੀਂ ਦਫ਼ਤਰ ਨਹੀਂ ਜਾਂਦੇ? ਦਫ਼ਤਰ ਦਾ ਸਮਾਂ ਕੀ ਹੈ?" ਮੈਂ ਜਵਾਬ ਦਿੱਤਾ ਕਿ ਦਸ ਵਜੇ, ਮੈਂ ਕੱਲ੍ਹ ਤੋਂ ਜੁਆਇਨ ਕਰਨਾ ਹੈ। ਅਤੇ ਮੈਂ ਚਾਹ ਅਤੇ ਨਮਕੀਨ ਦੀ ਟਰੇਅ ਲੈ ਕੇ ਰਸੋਈ ਤੋਂ ਬਾਹਰ ਆਇਆ ਅਤੇ ਸ਼ਰਮਾ ਜੀ ਨਾਲ ਚਾਹ ਦਾ ਕੱਪ ਦਿੱਤਾ। ਸ਼ਰਮਾ ਜੀ ਨੇ ਚਾਹ ਦੀ ਚੁਸਕੀ ਲਈ ਅਤੇ ਕਿਹਾ, "ਤੁਸੀਂ ਆਪਣੀ ਭਰਜਾਈ ਨੂੰ ਲੈ ਕੇ ਆਉਣਾ ਹੈ।" ਮੈਂ ਕਿਹਾ, "ਕੀ ਹੋਇਆ? ਚਾਹ ਠੀਕ ਨਹੀਂ ਬਣੀ?" ਸ਼ਰਮਾ ਜੀ ਨੇ ਕਿਹਾ, "ਉਹ ਨਹੀਂ, ਇਹ ਗੱਲ ਨਹੀਂ, ਚਾਹ ਬਹੁਤ ਵਧੀਆ ਬਣੀ ਹੈ, ਪਰ ਇਸ ਸ਼ਹਿਰ ਵਿੱਚ ਕੋਈ ਬੰਦਾ ਇਕੱਲਾ ਨਹੀਂ ਰਹਿੰਦਾ।" ਮੈਂ ਤੁਰੰਤ ਪੁੱਛਿਆ, "ਕਿਉਂ?" ਉਸਨੇ ਕਿਹਾ ਕਿ ਮਾਮਲਾ ਅਜਿਹਾ ਹੈ। ਜਿਵੇਂ ਹੀ ਉਸਨੇ ਇਹ ਕਿਹਾ, ਘੜੀ ਦੁਪਹਿਰ ਬਾਰਾਂ ਵੱਜਣੇ ਸ਼ੁਰੂ ਹੋਈ। ਸ਼ਰਮਾ ਜੀ ਨੇ ਘੜੀ ਵੱਲ ਵੇਖਿਆ ਅਤੇ ਕਿਹਾ, "ਬਾਰਾਂ ਵੱਜ ਗਏ ਹਨ, ਮੈਂ ਬਾਅਦ ਵਿੱਚ ਦੱਸਾਂਗਾ ਅਤੇ ਜਲਦੀ ਨਾਲ ਉੱਠ ਜਾਓ।" ਦਰਵਾਜ਼ੇ ਵੱਲ ਤੁਰ ਪਏ। ਜਿਵੇਂ ਹੀ ਮੈਂ ਦਰਵਾਜ਼ਾ ਬੰਦ ਕਰਨ ਲਈ ਉੱਠਣ ਦੀ ਕੋਸ਼ਿਸ਼ ਕੀਤੀ, ਮੈਂ ਉੱਠ ਨਹੀਂ ਸਕਿਆ, ਜਿਵੇਂ ਹੀ ਕਿ ਕਿਸੇ ਨੇ ਮੈਨੂੰ ਫੜ ਲਿਆ ਹੋਵੇ।
ਫਿਰ ਮੇਰੀ ਨਿਗਾਹ ਮੇਰੇ ਆਪਣੇ ਪਰਛਾਵੇਂ ਵੱਲ ਗਈ ਅਤੇ ਮੈਂ ਵੇਖਿਆ ਕਿ ਮੇਰਾ ਪਰਛਾਵਾਂ ਉਸ ਭਿਆਨਕ ਕਾਲੇ ਪਰਛਾਵੇਂ ਵੱਲ ਫੜਿਆ ਹੋਇਆ ਸੀ ਤੇ ਮੇਰੇ ਹੱਥ ਇਸ ਤਰ੍ਹਾਂ ਜਕੜੇ ਹੋਏ ਸਨ ਕਿ ਮੈਂ ਹਿੱਲਣ ਜੋਗਾ ਵੀ ਨਹੀਂ ਸੀ ਅਤੇ ਉਸ ਕਾਲੇ ਪਰਛਾਵੇਂ ਨੇ ਮੇਰੇ ਪਰਛਾਵੇਂ 'ਤੇ ਹਾਵੀ ਹੋ ਰਿਹਾ ਸੀ, ਇਸ ਨੂੰ ਆਪਣੇ ਆਪ ਵਿੱਚ ਉਠਾ ਰਿਹਾ ਸੀ। ਮੈਂ ਡਰ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੈਂ ਕੁਝ ਸਮੇਂ ਬਾਅਦ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਮੇਰਾ ਪਰਛਾਵਾਂ ਕਾਲੇ ਪਰਛਾਵੇਂ ਦੀ ਕੈਦ ਤੋਂ ਮੁਕਤ ਸੀ। ਮੈਂ ਤੁਰੰਤ ਉੱਠਿਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਰਾਹਤ ਦੀ ਸਾਹ ਲਈ। ਹੁਣ ਮੈਂ ਸੋਚਿਆ ਕਿ ਇਹ ਕੀ ਹੈ, ਰਾਜ਼ ਕੀ ਹੈ ਅਤੇ ਸ਼ਰਮਾ ਜੀ ਦੇ ਸ਼ਬਦਾਂ ਨਾਲ ਕੋਈ ਤਾਂ ਸੰਬੰਧ ਹੈ। ਇਹ ਸੋਚਦੇ ਹੋਏ ਮੈਂ ਸ਼ਰਮਾ ਜੀ ਦੇ ਨੰਬਰ 'ਤੇ ਫੋਨ ਕੀਤਾ, ਜੋ ਉਹਨਾਂ ਨੇ ਮੈਨੂੰ ਦਿੱਤਾ ਸੀ ਜਦੋਂ ਉਹ ਪਹਿਲੀ ਵਾਰ ਇੱਥੇ ਆਏ ਸਨ, ਅਤੇ ਉਹਨਾਂ ਦਾ ਨੰਬਰ ਦਿੰਦੇ ਹੋਏ ਉਹਨਾਂ ਨੇ ਕਿਹਾ ਸੀ ਜੋ ਕੰਮ ਹੈ ਇਸ ਨੰਬਰ 'ਤੇ ਫੋਨ ਕਰੋ। ਮੈਂ ਫੋਨ ਕੀਤਾ ਪਰ ਫੋਨ ਲੱਗਾ ਨਹੀਂ। ਟੀਂ ਦੀ ਆਵਾਜ਼ ਆਈ ਪਰ ਹਰ ਵਾਰ ਇਹੀ ਜਵਾਬ ਮਿਲਿਆ, ਜਿਸ ਨੰਬਰ 'ਤੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਨੈੱਟਵਰਕ ਕਵਰੇਜ ਖੇਤਰ ਤੋਂ ਬਾਹਰ ਹੈ। ਅੰਤ ਵਿੱਚ ਮੈਂ ਸੋਚਿਆ ਕਿ ਬਾਅਦ ਵਿੱਚ ਗੱਲ ਕਰੀਏ ਅਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਸ਼ਾਮ ਨੂੰ ਦੁਬਾਰਾ ਦਰਵਾਜ਼ੇ 'ਤੇ ਦਸਤਕ ਹੁੰਦੀ ਹੈ। ਕਿਉਂਕਿ ਸ਼ਾਮ ਦੇ ਛੇ ਵੱਜ ਚੁੱਕੇ ਸਨ, ਇਸ ਲਈ ਮੈਂ ਦਰਵਾਜ਼ਾ ਖੋਲ੍ਹਣ ਲਈ ਬੇਝਿਜਕ ਮਹਿਸੂਸ ਕੀਤਾ ਅਤੇ ਸ਼ਰਮਾ ਜੀ ਨੂੰ ਆਪਣੇ ਸਾਹਮਣੇ ਪਾ ਕੇ ਖੁਸ਼ ਹੋਇਆ ਅਤੇ ਸੋਚਿਆ ਕਿ ਅੱਜ ਮੈਂ ਜਾਣ ਨਹੀਂ ਦੇਵਾਂਗਾ, ਮੈਂ ਸਾਰੇ ਭੇਦ ਜਾਣਦਾ ਰਹਾਂਗਾ। ਸ਼ਰਮਾ ਜੀ ਅੰਦਰ ਗਏ ਅਤੇ ਆਪਣੇ ਅਸੀਂ ਦੋਵੇਂ ਸੋਫੇ ਉੱਤੇ ਜਾ ਕੇ ਬੈਠੇ ਅਤੇ ਗੱਲਾਂ ਕਰਨ ਲੱਗ ਪਏ। ਮੈਂ ਸ਼ਰਮਾ ਜੀ ਤੋਂ ਪੁੱਛਿਆ, ਤੁਹਾਡਾ ਨੰਬਰ ਬਹੁਤ ਡਾਇਲ ਕੀਤਾ, ਪਰ ਉਸਨੇ ਇਹ ਸੋਚਿਆ ਕਿ ਉਸਨੇ ਨੈੱਟਵਰਕ ਸਮੱਸਿਆ ਕਰਕੇ ਉਹ ਲੱਗਿਆ ਨਹੀਂ। ਫਿਰ ਮੈਂ ਕਿਹਾ, ਖੈਰ ਛੱਡੋ, ਤੁਸੀਂ ਉਹ ਸਲਾਹ ਦੱਸੋ ਜੋ ਦੋ ਦਿਨ ਦੀ ਦੇ ਰਹੇ ਹੋ, ਦੁਪਹਿਰ ਵੇਲੇ ਦਰਵਾਜ਼ਾ ਨਾ ਖੋਲ੍ਹੋ, ਇਕੱਲੇ ਨਾ ਹੋਵੋ, ਇਸ ਸਭ ਪਿੱਛੇ ਰਾਜ਼ ਕੀ ਹੈ? ਸ਼ਰਮਾ ਜੀ ਨੇ ਕਿਹਾ, ਸੁਣੋ, ਇਹ ਸ਼ਹਿਰ ਸਰਾਪਿਆ ਹੋਇਆ ਹੈ। ਕੋਈ ਵੀ ਇੱਥੇ ਇਕੱਲਾ ਨਹੀਂ ਰਹਿੰਦਾ, ਕਿਉਂਕਿ ਇਸ ਸ਼ਹਿਰ ਵਿੱਚ ਇੱਕ ਭਿਆਨਕ ਕਾਲਾ ਪਰਛਾਵਾਂ ਹੈ। ਇਸ ਕਾਰਨ ਕੋਈ ਵੀ ਸ਼ਹਿਰ ਨੂੰ ਨਹੀਂ ਛੱਡ ਸਕਦਾ। ਸ਼ਹਿਰ ਛੱਡਣ ਵਾਲੇ ਨੂੰ ਆਪਣਾ ਸਰੀਰ ਛੱਡਣਾ ਪਏਗਾ, ਅਜਿਹਾ ਸਰਾਪ। ਮੈਂ ਪੁੱਛਿਆ ਕਿ ਇਹ ਕਾਲਾ ਪਰਛਾਵਾਂ ਕੀ ਹੈ ਅਤੇ ਇਹ ਸਰਾਪ ਕਿਉਂ ਹੈ? ਸ਼ਰਮਾ ਜੀ ਨੇ ਕਿਹਾ, ਕਈ ਸਾਲ ਪਹਿਲਾਂ ਸ਼ਹਿਰ ਬਹੁਤ ਸੁੰਦਰ ਸੀ। ਇਸ ਉੱਤੇ ਕੋਈ ਸਰਾਪ ਨਹੀਂ ਸੀ, ਪਰ ਕੁਝ ਅਜਿਹਾ ਹੋਇਆ ਕਿ ਸ਼ਹਿਰ ਸਰਾਪਿਆ ਗਿਆ। ਮੈਂ ਪੁੱਛਿਆ, ਕੀ ਹੋਇਆ? ਮੈਂ ਖੁੱਲ੍ਹ ਕੇ ਦੱਸੋ, ਰਾਜ਼ ਕੀ ਹੈ? ਸ਼ਰਮਾ ਜੀ ਨੇ ਕਿਹਾ, ਸ਼ਹਿਰ ਵਿੱਚ ਇੱਕ ਵਿਧਵਾ ਔਰਤ ਰਹਿੰਦੀ ਸੀ। ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਉਸ ਉੱਤੇ ਕਈ ਵਾਰ ਘਰਾਂ ਵਿੱਚ ਚੋਰੀਆਂ ਕਰਨ ਦੇ ਇਲਜ਼ਾਮ ਲਗਾਏ, ਪਰ ਕੁਝ ਸਾਬਿਤ ਨਹੀਂ ਹੋ ਸਕਿਆ। ਫਿਰ ਉਸ ਉੱਤੇ ਇਲਜ਼ਾਮ ਲੱਗਿਆ ਕਿ ਇਹ ਪੁਰਸ਼ ਉਸ ਨੂੰ ਤੰਤਰ-ਮੰਤਰ ਵਿੱਚ ਕਰਦੇ ਹਨ। ਉਸ ਨੂੰ ਕਾਬੂ ਕਰੋ, ਇਹ ਇੱਕ ਡੈਣ ਹੈ। ਸ਼ਹਿਰ ਦੇ ਲੋਕਾਂ ਨੇ ਬਾਹਰੋਂ ਇੱਕ ਵੱਡਾ ਤਾਂਤਰਿਕ ਬੁਲਾਇਆ। ਉਸਨੇ ਉਸ ਔਰਤ ਦੇ ਪਰਛਾਵੇਂ ਨੂੰ ਸ਼ੀਸ਼ੇ ਵਿੱਚ ਕੈਦ ਕਰ ਦਿੱਤਾ ਅਤੇ ਕਿਹਾ ਕਿ ਅਜਿਹਾ ਕਰਨ ਨਾਲ ਉਸ ਦੀ ਸ਼ਕਤੀ ਘਟ ਗਈ ਅਤੇ ਫਿਰ ਔਰਤ ਨੂੰ ਚੁਰਾਹੇ 'ਤੇ ਬੰਨ੍ਹ ਦਿੱਤਾ ਅਤੇ ਉਸ ਨੂੰ ਡੈਣ ਦੇ ਰੂਪ ਵਿੱਚ ਸਾੜ ਦਿੱਤਾ।
ਮਰਦੇ ਸਮੇਂ ਉਸਨੇ ਸ਼ਹਿਰ ਨੂੰ ਸਰਾਪ ਦਿੱਤਾ ਕਿ ਮੇਰਾ ਕਾਲਾ ਪਰਛਾਵਾਂ ਹਮੇਸ਼ਾ ਲਈ ਇਸ ਸ਼ਹਿਰ ਉੱਤੇ ਘੁੰਮਦਾ ਰਹੇਗਾ ਅਤੇ ਜੋ ਵੀ ਇਕੱਲਾ ਹੋਵੇਗਾ, ਉਹ ਮੇਰਾ ਸ਼ਿਕਾਰ ਹੋਵੇਗਾ। ਇਹ ਸਾਰੀ ਘਟਨਾ ਭਾਈਚਾਰੇ ਦੀ ਦੁਪਹਿਰ ਵਿੱਚ ਵਾਪਰੀ, ਇਸ ਲਈ ਇਹ ਸਮਾਂ ਸਭ ਤੋਂ ਖ਼ਤਰਨਾਕ ਮੰਨਿਆ ਜਾਂਦਾ ਹੈ। ਸ਼ੀਸ਼ੇ ਨੇ ਸ਼ਹਿਰ ਤੋਂ ਬਾਹਰ ਹੁੰਦੇ ਬਾਹਰ ਕੱਢਿਆ, ਉਹ ਡਿੱਗ ਪਿਆ ਅਤੇ ਟੁੱਟ ਗਿਆ, ਜਿਸ ਕਾਰਨ ਉਸਦਾ ਕਾਲਾ ਪਰਛਾਵਾਂ ਮੁਕਤ ਹੋ ਗਿਆ। ਇਹ ਕਾਲਾ ਪਰਛਾਵਾਂ ਜੇਠ ਦੀ ਦੁਪਹਿਰ ਨੂੰ ਮੁੱਖ ਗੇਟ ਤੋਂ ਪ੍ਰਵੇਸ਼ ਕਰਦਾ ਹੈ ਅਤੇ ਨਵੇਂ ਚੰਨ ਦੀ ਰਾਤ ਨੂੰ ਮਨੁੱਖ ਦੇ ਪਰਛਾਵੇਂ ਨੂੰ ਕੱਟਣਾ ਸ਼ੁਰੂ ਕਰ ਦਿੰਦਾ ਹੈ ਅਤੇ ਹਰ ਰੋਜ਼ ਮਨੁੱਖ ਦੇ ਪਰਛਾਵੇਂ ਦਾ ਵਿਸਤਾਰ ਘਟਣਾ ਸ਼ੁਰੂ ਹੋ ਜਾਂਦਾ ਹੈ ਅਤੇ ਚੌਦ੍ਹਵੇਂ ਦਿਨ ਪੂਰੇ ਦਾ ਪੂਰਾ ਪਰਛਾਵਾਂ ਮਨੁੱਖ ਨੂੰ ਹਮੇਸ਼ਾ ਲਈ ਅਲੋਪ ਹੋ ਜਾਂਦਾ ਹੈ ਅਤੇ ਪੰਦਰ੍ਹਵੇਂ ਦਿਨ ਯਾਨੀ ਪੂਰਨਮਾਸ਼ੀ ਦੀ ਰਾਤ ਨੂੰ ਉਸਦੀ ਮੌਤ ਨਿਸ਼ਚਿਤ ਹੈ। ਜਦੋਂ ਇਹ ਇੱਕ ਸੌ ਇੱਕ ਪਰਛਾਵਿਆਂ 'ਤੇ ਕਬਜ਼ਾ ਕਰ ਲਵੇਗੀ, ਤਦ ਉਹਨਾਂ ਦੀਆਂ ਰੂਹਾਂ ਵੀ ਇਸ ਵਿੱਚ ਦਾਖਲ ਹੋ ਜਾਣਗੀਆਂ ਅਤੇ ਫਿਰ ਇਹ ਬਹੁਤ ਸ਼ਕਤੀਸ਼ਾਲੀ ਹੋਏਗੀ ਅਤੇ ਕਿਹਾ ਹੈ ਕਿ ਉਹ ਦੁਬਾਰਾ ਜ਼ਿੰਦਾ ਹੋ ਜਾਏਗੀ। ਮੈਂ ਇਸ ਕਾਲੇ ਪਰਛਾਵੇਂ ਤੋਂ ਬਚਣ ਲਈ ਇਸ ਨੂੰ ਖ਼ਤਮ ਕਰਨ ਦਾ ਕੋਈ ਤਰੀਕਾ ਪੁੱਛਿਆ। ਸ਼ਰਮਾ ਜੀ ਨੇ ਕਿਹਾ, ਇਸ ਦਾ ਕੋਈ ਹੱਲ ਹੈ। ਇਸ ਦਾ ਇੱਕੋ ਹੱਲ ਹੈ। ਸੁਰੱਖਿਆ ਲਈ ਸਰ੍ਹੋਂ ਦੇ ਬੀਜ ਆਪਣੇ ਕੋਲ ਰੱਖੋ। ਇਹ ਕਾਲਾ ਪਰਛਾਵਾਂ ਇਸ ਦੀ ਬਦਬੂ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਤਾਂਤਰਿਕ ਨੇ ਇਸ ਨੂੰ ਸ਼ੀਸ਼ਿਆਂ ਵਿੱਚ ਕੈਦ ਕਰ ਲਿਆ ਸੀ। ਸ਼ੀਸ਼ਾ ਸਿਰਫ਼ ਸਰ੍ਹੋਂ ਦੇ ਬੀਜਾਂ ਨਾਲ ਬੰਦ ਹੋਇਆ ਸੀ ਅਤੇ ਪੂਰਨਮਾਸ਼ੀ ਦਾ ਚੰਨ ਇਸ ਪਰਛਾਵੇਂ ਤੋਂ ਪੈਂਦਾ ਹੈ, ਤਾਂ ਇਹ ਕਾਲਾ ਪਰਛਾਵਾਂ ਭਸਮ ਹੋ ਜਾਵੇਗਾ। ਜੋ ਮੌਤ ਆਉਂਦੀ ਹੈ ਤਾਂ ਜੀਵਨ ਪ੍ਰਾਪਤ ਕਰਨ ਦਾ ਇੱਕ ਹੋਰ ਤਰੀਕਾ ਹੈ। ਮੈਂ ਕੀ ਪੁੱਛਿਆ? ਸ਼ਰਮਾ ਜੀ ਨੇ ਕਿਹਾ, ਜੇ ਤੁਸੀਂ ਮਰਦੇ ਹੋ ਤਾਂ ਮੌਤ ਤੁਹਾਡੇ ਤੋਂ ਬਾਅਦ ਇਸ ਸ਼ਹਿਰ ਦੇ ਸਾਰੇ ਭੇਦ ਅਤੇ ਕਾਲੇ ਪਰਛਾਵੇਂ ਦੀ ਕਹਾਣੀ ਦੱਸੋ, ਬਿਨਾਂ ਕੁਝ ਲੁਕਾਏ। ਕਿਸੇ ਨੂੰ ਦੱਸੋ ਜਿਸਦੇ ਕੋਲ ਪਰਛਾਵੇਂ ਦਾ ਪਰਛਾਵਾਂ ਹੋਏ, ਉਹ ਵੀ ਨਵੇਂ ਚੰਦਰਮਾ ਦੇ ਦੂਜੇ ਦਿਨ। ਫਿਰ ਤੁਹਾਨੂੰ ਜੀਣ ਅਤੇ ਤੁਹਾਡਾ ਪਰਛਾਵਾਂ ਵਾਪਸ ਮਿਲ ਜਾਏਗਾ, ਮੈਂ ਇਹ ਸੁਣਿਆ ਹੈ। ਸ਼ਰਮਾ ਜੀ ਨੇ ਇਹ ਕਹਿਣ 'ਤੇ ਕਿਹਾ, ਹੁਣ ਮੈਂ ਜਾਵਾਂਗਾ ਅਤੇ ਉਹ ਉੱਠਿਆ ਅਤੇ ਚਲਾ ਗਿਆ। ਮੈਂ ਵੀ ਦਰਵਾਜ਼ਾ ਲਗਾ ਦਿੱਤਾ ਅਤੇ ਤੁਰੰਤ ਰਸੋਈ ਵਿੱਚੋਂ ਮੁੱਠੀ ਭਰ ਸਰ੍ਹੋਂ ਦੇ ਬੀਜ ਨਾਲ ਲੇਟ ਗਿਆ ਅਤੇ ਹੁਣ ਸਭ ਕੁਝ ਸਾਫ਼ ਸੀ। ਉਸ ਨਵੇਂ ਚੰਨ ਦੀ ਦੁਪਹਿਰ ਨੂੰ ਦਰਵਾਜ਼ੇ 'ਤੇ ਉਸੀ ਕਾਲਾ ਪਰਛਾਵਾਂ ਵੇਖਿਆ ਗਿਆ। ਇਹ ਸੋਚ ਕੇ ਮੇਰੀਆਂ ਅੱਖਾਂ ਪਰਛਾਵੇਂ ਵੱਲ ਵਧ ਗਈਆਂ। ਮੈਂ ਕੀ ਦੇਖਦਾ ਹਾਂ? ਮੇਰੇ ਪਰਛਾਵੇਂ ਦਾ ਮਾਪ ਅੱਧਾ ਰਹਿ ਗਿਆ। ਮੈਂ ਘਬਰਾ ਗਿਆ ਸੀ। ਅੱਜ ਕੀ ਹੋ ਗਿਆ? ਅੱਜ ਦੂਜਾ ਦਿਨ ਹੈ। ਉਸਨੇ ਅੱਜ ਸਾਰੀ ਕਹਾਣੀ ਦਰਸਾਉਂਦੀ ਹੈ। ਉਹ ਅੱਜ ਕਿਉਂ ਆਇਆ? ਉਸਨੇ ਪਹਿਲੇ ਦਿਨ ਸਭ ਕੁਝ ਕਿਉਂ ਨਹੀਂ ਦੱਸਿਆ? ਇਹ ਸੋਚਦੇ ਹੋਏ ਮੈਨੂੰ ਯਾਦ ਆਇਆ ਕਿ ਮੈਂ ਅੱਜ ਤੱਕ ਸ਼ਰਮਾ ਜੀ ਦਾ ਪਰਛਾਵਾਂ ਨਹੀਂ ਦੇਖਿਆ ਸੀ। ਹੁਣ ਮੇਰਾ ਡਰ ਸੱਤਵੇਂ ਆਸਮਾਨ 'ਤੇ ਪਹੁੰਚ ਗਿਆ ਸੀ। ਡਰਦੇ ਹੋਏ ਮੈਂ ਹਨੂੰਮਾਨ ਚਾਲੀਸਾ ਬਾਰੇ ਸੋਚਿਆ ਅਤੇ ਪਤਾ ਨਹੀਂ ਕਦੋਂ ਮੇਰੀਆਂ ਅੱਖਾਂ ਲੱਗ ਗਈਆਂ। ਚੌਦ੍ਹਵਾਂ ਦਿਨ ਵੀ ਅਜਿਹੇ ਡਰ ਦੇ ਪਰਛਾਵੇਂ ਹੇਠ ਆ ਗਿਆ। ਮੈਂ ਹਰ ਰੋਜ਼ ਆਪਣੇ ਪਰਛਾਵੇਂ ਦਾ ਮਾਪ ਘਟਦਾ ਵੇਖ ਰਿਹਾ ਸੀ। ਉਸ ਦਿਨ ਤੋਂ ਬਾਅਦ ਸ਼ਰਮਾ ਜੀ ਦੁਬਾਰਾ ਨਜ਼ਰ ਨਹੀਂ ਆਏ। ਉਸਦੇ ਪਰਛਾਵੇਂ ਵੱਲ ਵੇਖਿਆ। ਉਹਨਾਂ ਦਾ ਆਕਾਰ ਹੁਣ ਜ਼ੀਰੋ ਹੋ ਗਿਆ ਸੀ। ਮੈਨੂੰ ਡਰ ਸੀ ਕਿ ਕੱਲ੍ਹ ਪੂਰਨਮਾਸ਼ੀ ਦੀ ਰਾਤ ਹੈ ਅਤੇ ਕੱਲ੍ਹ ਮੇਰੀ ਮੌਤ ਨਿਸ਼ਚਿਤ ਹੈ। ਮੈਂ ਹਿੰਮਤ ਇਕੱਠੀ ਕੀਤੀ ਅਤੇ ਸੋਚਿਆ ਕਿ ਆਓ ਸ਼ਰਮਾ ਜੀ ਦੇ ਘਰ ਉਹਨਾਂ ਦੇ ਘਰ ਚੱਲੀਏ।
ਮੈਂ ਉਸ ਦੇ ਘਰ ਦਾ ਦਰਵਾਜ਼ਾ ਖਟਖਟਾਇਆ। ਇੱਕ ਔਰਤ ਨੇ ਦਰਵਾਜ਼ਾ ਖੋਲ੍ਹਿਆ। ਮੈਂ ਉਸ ਨੂੰ ਸ਼ਰਮਾ ਜੀ ਬਾਰੇ ਪੁੱਛਿਆ। ਉਸ ਨੇ ਘਰ ਵਿੱਚ ਕਿਹਾ, "ਤੁਸੀਂ ਸ਼ਹਿਰ ਵਿੱਚ ਨਵੇਂ ਹੋ, ਤੁਸੀਂ ਕਦੋਂ ਆਏ?" ਸ਼ਰਮਾ ਜੀ ਨਾਲ ਆਖ਼ਰੀ ਮੁਲਾਕਾਤ ਮੇਰੀ ਬਾਰਾਂ ਦਿਨ ਪਹਿਲਾਂ ਹੋਈ ਸੀ, ਉਸ ਨੇ ਰੋਂਦਿਆਂ ਕਿਹਾ। ਤੁਸੀਂ ਮਜ਼ਾਕ ਕਿਉਂ ਕਰਦੇ ਹੋ? ਉਸ ਨੇ ਇੱਕ ਸਾਲ ਪਹਿਲਾਂ ਆਪਣਾ ਕਾਲਾ ਪਰਛਾਵਾਂ ਆਪਣੇ ਨਾਲ ਲੈ ਲਿਆ ਸੀ। ਕਾਸ਼ ਕਿ ਜੇ ਮੈਂ ਸ਼ਰਮਾ ਜੀ ਨੂੰ ਇਕੱਲਾ ਨਾ ਛੱਡਦੀ ਅਤੇ ਮੇਰੇ ਨਾਲ ਨਾ ਜਾਂਦਾ ਤਾਂ ਉਹ ਸਾਡੇ ਨਾਲ ਅੱਜ ਹੁੰਦੇ। ਮੈਂ ਕਿਹਾ, "ਨਹੀਂ, ਮੈਂ ਸੱਚ ਕਹਿ ਰਿਹਾ ਹਾਂ। ਆਪਣੇ ਸ਼ਰਮਾ ਜੀ ਦੀ ਤਸਵੀਰ ਦਿਖਾਓ, ਜੋ ਸ਼ਰਮਾ ਜੀ ਦੀ ਹੈ।" ਫਿਰ ਮੈਂ ਅੰਦਰ ਗਿਆ। ਇਸ ਦੇ ਸਾਹਮਣੇ ਸ਼ਰਮਾ ਜੀ ਦੀ ਤਸਵੀਰ ਲੱਗੀ ਸੀ। ਇਸ ਉੱਤੇ ਉਹਨਾਂ ਦੀ ਮੌਤ ਦੀ ਤਾਰੀਖ਼ ਲਿਖੀ ਹੋਈ ਸੀ ਅਤੇ ਇਸ ਉੱਤੇ ਫੁੱਲਾਂ ਦਾ ਹਾਰ ਪਾਇਆ ਹੋਇਆ ਸੀ। ਉਸ ਨੇ ਕਿਹਾ ਕਿ ਕੱਲ੍ਹ ਉਹਨਾਂ ਦੀ ਵਰ੍ਹੇਗੰਢ ਹੈ ਅਤੇ ਉਹਨਾਂ ਦੀ ਤਸਵੀਰ ਵੱਲ ਇਸ਼ਾਰਾ ਕਰਦੇ ਹੋਏ ਉਸ ਨੇ ਕਿਹਾ ਕਿ ਉਹ ਕੱਲ੍ਹ ਵਾਪਿਸ ਆ ਸਕਦਾ ਹੈ। ਮੈਂ ਤਸਵੀਰ ਦਾ ਪਰਛਾਵਾਂ ਵੇਖਿਆ। ਉਹ ਪਰਛਾਵਾਂ ਸੰਪੂਰਨ ਸੀ, ਸਾਰਾ ਸ਼ਰਮਾ ਜੀ ਵਰਗਾ ਲੱਗ ਰਿਹਾ ਸੀ ਅਤੇ ਮੇਰੇ ਵੱਲ ਮੁਸਕਰਾਉਂਦੇ ਹੋਏ ਹੱਸਦੇ ਚਿਹਰੇ ਨਾਲ ਵੇਖ ਰਿਹਾ ਸੀ। ਔਰਤ ਨੇ ਕਿਹਾ, "ਆਲੋਕ ਭਾਈ, ਤਿਆਰੀ ਕਰੋ, ਕੱਲ੍ਹ ਕਾਲਾ ਪਰਛਾਵਾਂ ਤੁਹਾਨੂੰ ਮੇਰੇ ਸ਼ਰਮਾ ਜੀ ਕੋਲ ਵਾਪਿਸ ਲੈ ਜਾਵੇਗਾ। ਇਹ ਚੰਗਾ ਸੀ ਕਿ ਉਹ ਦੁਪਹਿਰ ਨੂੰ ਮੈਂ ਤੁਹਾਡੇ ਦਰਵਾਜ਼ੇ ਦੀ ਦਸਤਕ ਦੇਣ ਤੋਂ ਬਾਅਦ ਚਲੀ ਗਈ ਅਤੇ ਜਿਵੇਂ ਹੀ ਤੁਸੀਂ ਆਪਣਾ ਦਰਵਾਜ਼ਾ ਖੋਲ੍ਹਿਆ, ਉਹ ਕਾਲਾ ਪਰਛਾਵਾਂ ਤੁਹਾਡੇ ਘਰ ਵਿੱਚ ਦਾਖ਼ਲ ਹੋਇਆ। ਮੈਂ ਘਬਰਾਹਟ ਅਤੇ ਨਿਰਾਸ਼ਾ ਵਿੱਚ ਘਰ ਪਰਤਿਆ ਅਤੇ ਆਪਣੀ ਮੌਤ ਦੀਆਂ ਘੜੀਆਂ ਗਿਣਨਾ ਸ਼ੁਰੂ ਕਰ ਦਿੱਤਾ। ਫਿਰ ਮੇਰੀ ਨਿਗਾਹ ਅਖ਼ਬਾਰ 'ਤੇ ਪਈ। ਕੱਲ੍ਹ ਹੋਣ ਵਾਲੇ ਚੰਦਰ ਗ੍ਰਹਿਣ ਦੀ ਖ਼ਬਰ ਪੜ੍ਹ ਕੇ ਮੈਂ ਸਾਰੀ ਯੋਜਨਾਵਾਂ ਬਣਾ ਲਈਆਂ ਅਤੇ ਅਗਲੇ ਦਿਨ ਦੀ ਉਡੀਕ ਕੀਤੀ। ਅੱਜ ਪੂਰਨਮਾਸ਼ੀ ਦੀ ਰਾਤ ਸੀ। ਕਾਲੇ ਪਰਛਾਵੇਂ ਨੇ ਆਪਣੀ ਖੇਡ ਦਿਖਾਉਣੀ ਸ਼ੁਰੂ ਕਰ ਦਿੱਤੀ। ਮੇਰਾ ਪਰਛਾਵਾਂ ਹੁਣ ਇਸ ਦੇ ਕਬਜ਼ੇ ਵਿੱਚ ਸੀ। ਹੁਣ ਇਹ ਮੇਰੀ ਆਤਮਾ ਚਾਹੁੰਦਾ ਸੀ। ਇਸ ਨੇ ਮੇਰੇ 'ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇਹ ਬਹੁਤ ਜ਼ਬਰਦਸਤ ਸੀ। ਮੈਂ ਇਸ ਤੋਂ ਲੁਕਿਆ ਹੋਇਆ ਸੀ ਅਤੇ ਮੈਂ ਚੰਦਰਮਾ ਦੀ ਉਡੀਕ ਕਰ ਰਿਹਾ ਸੀ। ਗ੍ਰਹਿਣ ਬਚਾਉਂਦੇ ਹੋਏ ਮੈਂ ਰਸੋਈ ਵਿੱਚੋਂ ਸਰ੍ਹੋਂ ਦੇ ਬੀਜ ਆਪਣੇ ਨਾਲ ਰੱਖੇ ਤਾਂ ਜੋ ਉਹ ਮੇਰੇ ਨੇੜੇ ਨਾ ਆ ਸਕੇ। ਪਰ ਉਸ ਦੇ ਹਮਲੇ ਜਾਰੀ ਸਨ। ਮੇਰੀਆਂ ਨਜ਼ਰਾਂ ਘੜੀ 'ਤੇ ਸਨ। ਇਹ ਚੰਦਰ ਗ੍ਰਹਿਣ ਦਾ ਸਮਾਂ ਕਦੋਂ ਹੋਵੇਗਾ ਅਤੇ ਮੈਂ ਕਦੋਂ ਉਸ ਦਾ ਖਾਤਮਾ ਕਰਾਂਗਾ। ਮੈਂ ਇਸ ਨੂੰ ਛੇਤੀ ਛੱਤ 'ਤੇ ਲੈ ਜਾਵਾਂਗਾ, ਕਿਉਂਕਿ ਉਹ ਕਦੇ ਵੀ ਪੂਰਨਮਾਸ਼ੀ ਦੀ ਰੌਸ਼ਨੀ ਵਿੱਚ ਮੇਰੇ ਪਿੱਛੇ ਨਹੀਂ ਆਵੇਗੀ। ਅਤੇ ਫਿਰ ਸਮਾਂ ਆ ਗਿਆ। ਮੈਂ ਛੇਤੀ ਨਾਲ ਛੱਤ ਵੱਲ ਭੱਜਿਆ ਅਤੇ ਇੱਕ ਝੱਖੜ ਵਿੱਚ ਸਰ੍ਹੋਂ ਦੇ ਦਾਣੇ ਡਿੱਗ ਪਏ। ਜਿਵੇਂ ਹੀ ਚੰਦਰ ਗ੍ਰਹਿਣ ਹੋਇਆ, ਮੈਂ ਛੱਤ 'ਤੇ ਪਹੁੰਚ ਗਿਆ। ਉਹ ਵੀ ਮੇਰੇ ਪਿੱਛੇ ਛੱਤ 'ਤੇ ਸੀ, ਕਿਉਂਕਿ ਹੁਣ ਮੇਰੇ ਕੋਲ ਮੇਰੀ ਰੱਖਿਆ ਕਰਨ ਲਈ ਸਰ੍ਹੋਂ ਦੇ ਬੀਜ ਨਹੀਂ ਸਨ। ਫਿਰ ਇਹ ਮੇਰੇ ਉੱਤੇ ਹਾਵੀ ਹੋਣਾ ਅਤੇ ਮੇਰੀ ਆਤਮਾ ਨੂੰ ਮੇਰੇ ਤੋਂ ਵੱਖ ਕਰਨਾ ਸ਼ੁਰੂ ਕਰ ਦਿੱਤਾ। ਉਸੀ ਪਲ ਚੰਦਰ ਗ੍ਰਹਿਣ ਪੂਰਾ ਹੋ ਗਿਆ ਅਤੇ ਇਹ ਚੰਦਰਮਾ ਦੀ ਪਹਿਲੀ ਕਿਰਨ ਨਾਲ ਜਲਣ ਲੱਗ ਪਿਆ ਅਤੇ ਕੁਝ ਹੀ ਪਲਾਂ ਵਿੱਚ ਇਹ ਖਪਤ ਸਮਾਪਤ ਹੋ ਗਿਆ। ਇਸ ਤਰ੍ਹਾਂ ਮੇਰੀ ਜਾਨ ਬਚ ਗਈ ਅਤੇ ਸ਼ਹਿਰ ਵੀ ਸਰਾਪ ਤੋਂ ਮੁਕਤ ਹੋ ਗਿਆ।